ਸੈਣੀ ਮਾਜਰਾ ਵਿਖੇ ਖੂਨਦਾਨ ਕੈਂਪ ਦੌਰਾਨ ਤਿੰਨ ਸੌ ਅੱਠ ਯੂਨਿਟ ਖੂਨ ਇਕੱਤਰ ਕਰ ਬਣਾਇਆ ਰਿਕਾਰਡ। ਨੌਜਵਾਨ ਸਭਾ ਸੈਣੀ ਮਾਜਰਾ ਅਤੇ ਪਿੰਡ ਵਾਸੀਆਂ ਵੱਲੋਂ ਬਲੱਡ ਬੈਂਕ ਰੂਪਨਗਰ ਦੀ ਟੀਮ ਦੇ ਸਹਿਯੋਗ ਨਾਲ ਗੁਰਦੁਆਰਾ ਸਿੰਘ ਸਭਾ ਸੈਣੀ ਮਾਜਰਾ ਦੇ ਲੰਗਰ ਹਾਲ ਵਿੱਚ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜੋ ਇੱਕ ਰਿਕਾਰਡ ਹੀ ਬਣਾ ਗਿਆ। ਇਸ ਕੈਂਪ ਵਿੱਚ ਤਿੰਨ ਸੌ ਅੱਠ ਯੂਨਿਟ ਖੂਨ ਇਕੱਤਰ ਹੋਏ। ਇਸ ਮੌਕੇ ਸਮਾਜ ਸੇਵੀ ਖੂਨਦਾਨ ਲਹਿਰ ਵਿੱਚ ਵੱਡਾ ਹਿੱਸਾ ਦੇਣ ਵਾਲੇ ਹੇਮੰਤ ਸੈਣੀ ਅਤੇ ਹੋਰਨਾਂ ਦੱਸਿਆ ਕਿ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਲਗਾਏ ਇਸ ਖੂਨਦਾਨ ਕੈਂਪ ਦੌਰਾਨ ਜ਼ਿਲ੍ਹੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਆਚਾਰਿਆ ਨੀਲਕੰਠ ਕੌਸ਼ਲ, ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ, ਪ੍ਰਭ ਆਸਰਾ ਕੁਰਾਲੀ ਸ਼ਮਸ਼ੇਰ ਸਿੰਘ, ਬੀਬੀ ਰਜਿੰਦਰ ਕੌਰ, ਕੁਦਰਤ ਕੇ ਸਭ ਬੰਦੇ ਸੰਸਥਾ ਦੇ ਪ੍ਰਧਾਨ ਵਿੱਕੀ ਧੀਮਾ, ਡਾਕਟਰ ਵਾਰਿਸ ਪੰਜਾਬ ਦੇ ਮੁਖੀ ਡਾਕਟਰ ਜਤਿੰਦਰ ਸਿੰਘ ਮੁੱਖ ਮਹਿਮਾਨਾਂ ਨੇ ਸ਼ਮੂਲੀਅਤ ਕੀਤੀ। ਉੱਥੇ ਹੀ ਇਸ ਕੈਂਪ ਦੌਰਾਨ ਤਿੰਨ ਸੌ ਅੱਠ ਯੂਨਿਟ ਇਕੱਤਰ ਕਰਕੇ ਵੱਖਰਾ ਰਿਕਾਰਡ ਦਰਜ ਕੀਤਾ ਗਿਆ। ਕੈਂਪ ਨੂੰ ਸਫਲ ਬਣਾਉਣ ਲਈ ਪਿੰਡ ਵਾਸੀਆਂ ਅਤੇ ਨੌਜਵਾਨਾਂ ਦਾ ਭਰਪੂਰ ਸਹਿਯੋਗ ਰਿਹਾ। ਇਸ ਮੌਕੇ ਹੇਮੰਤ ਸੈਣੀ, ਹਰਮੇਸ਼ ਸਿੰਘ, ਰੋਹਿਤ ਸੈਣੀ, ਹਰਦੀਪ ਸਿੰਘ, ਸੁਰਿੰਦਰ ਸਿੰਘ ਸੈਣੀ, ਜਗਦੀਸ਼ ਚੰਦਰ, ਕੁਲਦੀਪ ਸੈਣੀ, ਬਲਜੀਤ ਸਿੰਘ, ਦੇਵਰਾਜ ਸੈਣੀ, ਨੀਲਮ ਸ਼ਰਮਾ, ਲਖਵਿੰਦਰ ਸਿੰਘ, ਮੁਨੀਸ਼ ਸੈਣੀ, ਹਰਸ਼, ਮਾਸਟਰ ਕਮਲ ਕ੍ਰਿਸ਼ਨ, ਚਰਨਜੀਤ ਸਿੰਘ, ਪਰਮਜੀਤ ਸਿੰਘ ਰਾਜੂ, ਨਵ ਸੈਣੀ ਮਾਜਰਾ, ਅਮਰਜੀਤ ਸਿੰਘ, ਜੋਗਿੰਦਰਪਾਲ, ਬਲਵਿੰਦਰ ਸਿੰਘ, ਸੰਦੀਪ, ਪਵਨ ਸੈਣੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੇ ਨੌਜਵਾਨ, ਪਿੰਡ ਵਾਸੀਆਂ ਤੋਂ ਇਲਾਵਾ ਇਲਾਕੇ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਇਹ ਆ ਜੀ, ਇਹ ਜੀ ਨੌਜਵਾਨ ਸਭਾ ਅਤੇ ਸਮੂਹ ਨਗਰ ਨਿਵਾਸੀ ਪਿੰਡ ਸੈਣੀ ਮਾਜਰਾ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ nurpurbedi ਵਿਖੇ। ਹੇਮੰਤ ਸੈਣੀ ਸਹਿਯੋਗ ਨਾਲ, ਜੋ ਸਮਾਜ ਸੇਵਾ ਦਾ ਕੰਮ ਕਰਦੇ ਨੇ ਹੇਮੰਤ ਸੈਣੀ, ਲੰਗਰ ਹਾਲ ਗੁਰਦੁਆਰਾ ਸੈਣੀ ਮਾਜਰਾ nurpurbedi ਦਾ। ਦੇਖੋ ਜੀ, ਵੱਡੀ ਤਾਦਾਦ ਵਿੱਚ ਲੋਕ ਖੂਨਦਾਨ ਕਰਵਾ ਰਹੇ। ਜਿਵੇਂ ਕਿ ਪਤਾ, ਗਰਮੀਆਂ ਦੇ ਸੀਜ਼ਨ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਆਪਣਾ ਇਹ ਖੂਨਦਾਨ ਕਰਵਾ ਰਹੇ ਨੇ। ਵੱਡੀ ਤਾਦਾਦ ਵੀ ਦੇਖੋ, ਇੱਥੇ ਰਿਫਰੈਸ਼ਮੈਂਟ ਦਾ ਪ੍ਰਬੰਧ ਰੱਖਿਆ ਵਾ ਪ੍ਰਬੰਧਕਾਂ ਨੇ, ਜਿਹੜੇ ਖੂਨਦਾਨ ਕਰਦੇ ਨੇ। ਬਾਕੀ ਆ ਦੇਖੋ ਜੀ, ਵੱਡੀ ਤਾਦਾਦ ਖੂਨਦਾਨ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਇਹ ਆਪਣੇ ਹਰਦੀਪ ਸਿੰਘ ਜੀ ਪੱਚੀਵੀਂ ਵਾਰ ਪੰਜਾਬ ਪੁਲਿਸ, ਪੱਚੀਵੀਂ ਵਾਰ ਇਹ ਖੂਨਦਾਨ ਕਰ ਚੁੱਕੇ ਨੇ। ਹਰਦੀਪ ਸਿੰਘ ਥਲੀ, ਆਪਣਾ ਪੰਜਾਬ ਪੁਲਿਸ। ਤੇ ਵੱਡੀ ਤਾਦਾਦ ਵਿੱਚ ਲੋਕ ਆਏ ਨੇ ਤੇ ਹਰੇਕ ਨੂੰ ਸਨਮਾਨਿਤ ਕਰਦੇ ਹੋਏ ਪ੍ਰਬੰਧਕ, ਤੇ ਨਾਲ ਦੀ ਨਾਲ ਕੈਂਪ ਚੱਲ ਰਿਹਾ ਹੈ, ਦੇਖ ਰਹੇ ਆ। ਤੇ ਸ਼ਲਾਘਾਯੋਗ ਉਪਰਾਲਾ ਨੌਜਵਾਨ ਸਭਾ ਤੇ ਸਮੂਹ ਨਗਰ ਨਿਵਾਸੀ ਪਿੰਡ ਸੈਣੀ ਮਾਜਰਾ nurpurbedi ਇਹਨਾਂ ਦੀ ਟੀਮ ਦਾ, ਹਿੰਮਤ ਸੈਣੀ ਜੋ ਸਮਾਜ ਸੇਵਾ ਵੱਡੇ ਵੱਡੇ ਖੂਨਦਾਨ ਕੈਂਪ ਲਵਾਉਂਦੇ ਨੇ ਤੇ ਸਮਾਜ ਸੇਵਾ ਦਾ ਕੰਮ ਕਰਦੇ ਨੇ, ਤੇ ਇਹਨਾਂ ਦੇ ਉਹਨਾਂ ਦੇ ਉਪਰਾਲੇ ਸਦਕਾ ਇਹ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ।
ਹਾਂਜੀ, ਅੱਜ nurpurbedi ਦੇ ਸੈਣੀ ਮਾਜਰਾ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਆ ਹਜੇ ਗਿਆਰਾਂ ਵਜੇ ਆ, ਤਿੰਨ ਵਜੇ ਤੱਕ ਇਹ ਕੈਂਪ ਚੱਲਣਾ ਹੈਗਾ ਇਹ, ਤੇ ਹੁਣ ਤੱਕ ਇੱਕ ਸੌ ਵੀਹ ਯੂਨਿਟ ਹੋ ਚੁੱਕੇ ਆ। ਸਮਾਂ ਹਜੇ ਖੜਾ ਹੈ, ਤਾਂ ਸਾਨੂੰ ਮਾਣ ਹੈ ਕਿ ਸਾਡੇ ਵੀਰ ਦੀ ਇੰਨੀ ਜ਼ਿਆਦਾ ਬਣੀ ਹੋਈ ਹੈ ਤੇ ਉਮੀਦ ਹੈ ਮੈਨੂੰ ਕਿ ਢਾਈ ਤਿੰਨ ਸੌ ਟ੍ਰਿਪਲ ਸੈਂਚੁਰੀ ਇਸ ਵਾਰ ਇਹ ਮਾਰ ਦੇਗਾ ਮੁੰਡਾ। ਤੇ ਬਹੁਤ ਵਧੀਆ ਜੀ। ਤੇ ਜਿਹੜੇ ਵੀ ਖੂਨ ਡੋਨੇਟ ਕਰਨ ਆ ਰਹੇ ਆ, ਜਿਹੜੇ ਸਾਡੇ ਪਿੰਡਾਂ ਤੋਂ ਆ ਰਹੇ ਆ, ਲੌਦੀ ਮਾਜਰੇ ਤੋਂ ਵੀ ਮੁੰਡੇ ਆਏ, ਕਲੋਨੀ ਤੋਂ ਆਏ ਆ, ਤੇ ਜਿਹੜੇ ਸਾਡੇ ਵੀਰ ਕਲੋਨੀ ਤੋਂ ਆਏ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਜਿਨ੍ਹਾਂ ਨੇ ਸਾਰਿਆਂ ਨੇ ਉਰੇ ਖੂਨਦਾਨ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੋਰ ਭਾਈ?
ਬਸ ਮੈਂ ਜਿੰਨੇ ਵੀ ਮੇਰੇ ਡੋਨਰ ਭਰਾ ਖੂਨਦਾਨੀ ਵੀਰ ਆਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਉਮੀਦ ਕਰਦਾ ਹਾਂ ਅੱਗੇ ਵੀ ਅਸੀਂ ਇੱਦਾਂ ਦੇ ਕੰਮ ਕਰਦੇ ਰਹਾਂਗੇ ਤੇ ਸਾਨੂੰ ਜਿੱਦਾਂ ਅੱਜ ਡੋਨਰਾਂ ਨੇ ਸਹਿਯੋਗ ਕੀਤਾ, ਅੱਗੇ ਵੀ ਇੱਦਾਂ ਹੀ ਸਾਨੂੰ ਸਹਿਯੋਗ ਦਿੰਦੇ ਰਹਿਣਗੇ।
ਹਾਂਜੀ ਹਾਂਜੀ ਹਾਂਜੀ। ਭਾਜੀ, ਤੁ- ਤੁਸੀਂ ਹੁਣ ਤੱਕ ਕਈ ਜ਼ਿੰਦਗੀਆਂ ਬਚਾ ਚੁੱਕੇ ਆ।
ਧੰਨਵਾਦ ਜੀ।
ਮੈਂ ਮੰਨ ਲਓ ਕਿ ਚੰਡੀਗੜ੍ਹ ਵੀ ਲੋੜ ਪੈਂਦੀ ਹੈ, ਤੁਸੀਂ ਵੱਧ ਚੜ੍ਹ ਕੇ ਆਉਂਦੇ। ਕਿਵੇਂ ਹੈ ਮੇਰੇ ਇਹ ਮ- ਕਰਦੇ, ਮੈਨੇਜ ਕਰਦੇ ਆ ਖੂਨ, ਕਿਵੇਂ ਅਰੇਂਜ ਕਰਦੇ ਆ?
ਬਸ ਇਹ ਸਾਰਾ ਸਾਨੂੰ ਜਿੱਦਾਂ ਖੂਨਦਾਨੀ ਸਾਡੇ ਡੋਨਰ ਭਰਾ ਹੈ, ਇਹਨਾਂ ਦਾ ਸਹਿਯੋਗ ਹੈ ਸਾਨੂੰ ਜੀ।
ਅੱਛਾ ਜੀ,
ਜਿੱਥੋਂ ਵੀ ਸਾਨੂੰ ਕੋਈ ਕੋਲ ਆਉਂਦੀ ਜੀ, ਆਪਾਂ ਇਹਨਾਂ ਡੋਨਰਾਂ ਦੇ ਸਹਿਯੋਗ ਨਾਲ ਹੀ ਉਹਨੂੰ ਪੂਰਾ ਕਰਦੇ ਹਾਂ ਜੀ। ਹਾਂਜੀ।
ਠੀਕ ਹੈ ਜੀ, ਚਲੋ ਠੀਕ।